Praise the Lord, hallelujah. ਪ੍ਰਭੂ ਦੇ ਨਾਮ ਦੀ ਮਹਿਮਾ ਹੋਵੇ। ਸੋ ਸਾਰੇ ਮਸੀਹੀ ਭੈਣ ਭਰਾਵਾਂ ਨੂੰ, ਖਾਸ ਕਰਕੇ Kirpa Parthan Bhawan ਦੇ ਸਾਰੇ ਮਸੀਹੀ ਭੈਣ ਭਰਾਵਾਂ ਨੂੰ ਵੱਡਾ ਦਿਨ ਅਤੇ ਨਵਾਂ ਸਾਲ ਬਹੁਤ ਬਹੁਤ ਮੁਬਾਰਕ ਹੋਵੇ ਔਰ ਆਪ ਸਭ ਦੇ ਲਈ ਇਹ ਦਿਨ ਖੁਸ਼ੀਆਂ ਦੇ ਦਿਨ ਹੋਣ। ਮੈਂ ਪ੍ਰਭੂ ਦਾ ਬੜਾ ਧੰਨਵਾਦ ਕਰਦਾ, ਸ਼ੁਕਰ ਕਰਦਾ ਹਾਂ ਸਾਰੀਆਂ ਪਰਮੇਸ਼ਰ ਦੀਆਂ ਭਲਾਈਆਂ ਦੇ ਲਈ। Hallelujah, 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 ਹੋਸਨਾ, hallelujah. Praise the Lord. ਖੁਦਾ ਸਭ ਤੇ ਕਿਰਪਾ ਦਇਆ ਕਰੇ, ਸਾਰਿਆਂ ਨੂੰ ਆਸ਼ੀਸ਼ ਦੇਵੇ ਔਰ ਬਰਕਤ ਦੇਵੇ ਕਿ ਖੁਦਾ ਨੇ ਇਹ ਦਿਨ ਸਾਡੇ ਜੀਵਨ 'ਚ ਬਖਸ਼ਿਆ ਹੈ। ਔਰ ਇਹ ਰਾਤ ਦਾ ਸਮਾਂ ਹੈ, ਅਸੀਂ ਇੱਕ ਮੀਟਿੰਗ ਤੋਂ ਜਸਟ ਆਏ ਹਾਂ ਔਰ ਟਾਈਮ ਜਿਹੜਾ ਹੈ ਉਹ ਲਗਭਗ ਇੱਕ ਵੱਜ ਕੇ ਚਾਲੀ ਮਿੰਟ ਹੋ ਚੁੱਕੇ ਹਨ ਔਰ ਅਸੀਂ ਇਸ ਜਗ੍ਹਾ ਤੇ ਆਪ ਜੀ ਦੇ ਲਈ ਵੀਡੀਓ ਬਣਾ ਰਹੇ ਹਾਂ। ਖੁਦਾ ਸਾਰਿਆਂ ਨੂੰ ਬੜੀ ਬਰਕਤ ਦੇ। ਆਮੀਨ। ਖਾਲੀ ਹੈ ਰੋਡ ਵੀ, ਇੱਧਰੋਂ ਵੀ ਖਾਲੀ ਹੈ ਔਰ ਇਸ ਤਰਫੋਂ ਵੀ ਖਾਲੀ ਹੈ। Praise the Lord, hallelujah. ਪ੍ਰਭੂ ਦਾ ਧੰਨਵਾਦ ਹੋਵੇ, ਪ੍ਰਭੂ ਦੇ ਨਾਮ ਦੀ ਵਡਿਆਈ ਹੋਵੇ। ਖੁਦਾ ਸਭ ਤੇ ਕਿਰਪਾ ਦਇਆ ਕਰੇ। ਔਰ ਇਸ ਵਕਤ ਇੱਕ ਛੋਟਾ ਜਿਹਾ ਮੈਸੇਜ ਮੈਂ ਜ਼ਰੂਰ ਦੇਵਾਂਗਾ। ਅ, ਪ੍ਰਭੂ ਦੇ ਨਾਮ ਦੀ ਵਡਿਆਈ ਹੋਵੇ ਔਰ ਪ੍ਰਭੂ ਦਾ ਧੰਨਵਾਦ ਹੋਵੇ। ਪ੍ਰਭੂ ਨੇ ਜੋ ਸਾਨੂੰ ਦਿਨ ਦਿੱਤਾ ਹੈ, ਪ੍ਰਭੂ ਦਾ ਸ਼ੁਕਰ ਹੋਵੇ। ਹਾਲੇਲੂਇਆ। ਔਰ ਇਸ ਵਕਤ ਪ੍ਰਭੂ ਦੇ ਨਾਮ ਨੂੰ ਆਦਰ ਦਿੰਦੇ ਹੋਏ ਮੈਂ ਪ੍ਰਭੂ ਦਾ ਸ਼ੁਕਰ ਕਰਦਾ ਹਾਂ ਔਰ ਪਰਮੇਸ਼ਰ ਦੇ ਸਾਰੇ ਚੰਗੇ ਕੰਮਾਂ ਗੱਲਾਂ ਲਈ। ਇਹ ਗੁੱਡ ਨਿਊਜ਼ ਹੈ ਕਿ ਪ੍ਰਭੂ ਯੀਸ਼ੂ ਮਸੀਹ ਸਾਡੇ ਵਾਸਤੇ ਧਰਤੀ ਉੱਤੇ ਆਏ। ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਉਹਨਾਂ ਨੇ ਸਵਰਗ ਨੂੰ ਛੱਡ ਕੇ ਕੁਆਰੀ ਮਰੀਅਮ ਦੁਆਰਾ ਚਰਨੀ ਵਿੱਚ ਜਨਮ ਲਿਆ ਔਰ ਉਹ ਇਨਸਾਨ ਦੇ ਗੁਨਾਹਾਂ ਦੇ ਲਈ ਧਰਤੀ ਉੱਤੇ ਆਏ ਔਰ ਪ੍ਰਭੂ ਯੀਸ਼ੂ ਮਸੀਹ ਨੇ ਧਰਤੀ ਉੱਤੇ ਸਾਢੇ ਤੇਤੀ ਸਾਲ ਜੀਵਨ ਗੁਜ਼ਾਰਿਆ। ਔਰ ਪ੍ਰਭੂ ਯੀਸ਼ੂ ਮਸੀਹ ਬਿਮਾਰਾਂ ਨੂੰ ਚੰਗਿਆਂ ਕੀਤਾ, ਕੋੜ੍ਹੀਆਂ ਨੂੰ ਸ਼ੁੱਧ ਕੀਤਾ, ਅੰਨ੍ਹਿਆਂ ਨੂੰ ਅੱਖਾਂ, ਬੋਲਿਆਂ ਨੂੰ ਕੰਨ, ਗੂੰਗਿਆਂ ਨੂੰ ਆਵਾਜ਼, ਕੁਬੜਿਆਂ ਨੂੰ ਸਿੱਧੇ ਕੀਤਾ, ਚਾਰ ਚਾਰ ਦਿਨ ਦੇ ਮਰੇ ਹੋਏ ਲਾਜ਼ਰ ਵਰਗੇ ਲੋਕਾਂ ਨੂੰ ਮੁਰਦਿਆਂ ਚੋਂ ਜ਼ਿੰਦਾ ਕੀਤਾ। ਔਰ ਉਹ ਪ੍ਰਭੂ ਯੀਸ਼ੂ ਮਸੀਹ ਜਗਤ ਦੇ, ਮੇਰੇ ਔਰ ਤੁਹਾਡੇ ਸਭ ਦੇ ਪਾਪਾਂ ਦੇ ਲਈ ਸਲੀਬ ਦੇ ਉੱਤੇ ਚੜ੍ਹਾਏ ਗਏ ਔਰ ਸਲੀਬ ਦੇ ਉੱਤੇ ਮਾਰੇ ਗਏ ਔਰ ਕਬਰ 'ਚ ਰੱਖ ਦਿੱਤੇ ਗਏ। ਕਬਰ ਵਿੱਚੋਂ ਉਹ ਤੀਜੇ ਦਿਨ ਮੁਰਦਿਆਂ ਵਿੱਚੋਂ ਜੀ ਉੱਠੇ। ਹਾਲੇਲੂਇਆ। ਔਰ ਜੀ ਉੱਠ ਕੇ ਚਾਲੀ ਦਿਨ ਫੇਰ ਧਰਤੀ ਤੇ ਲੋਕਾਂ ਨਾਲ ਮਿਲੇ ਗਿਲੇ, ਖਾਣਾ ਖਾਧਾ।
ਔਰ ਲੋਕਾਂ ਨੂੰ ਸਾਬਤ ਕੀਤਾ ਕਿ ਮੈਂ ਮੁਰਦੇ ਤੋਂ ਜੀ ਉੱਠਿਆ। ਔਰ ਉਹ ਪ੍ਰਭੂ ਯੀਸ਼ੂ ਮਸੀਹ, ਹਾਲੇਲੂਇਆ, ਜੀ ਉੱਠ ਕੇ ਚਾਲੀਵੇਂ ਦਿਨ ਸਵਰਗ ਤੇ ਚਲੇ ਗਏ ਔਰ ਉਹ ਕਹਿ ਗਏ, ਮੈਂ ਫਿਰ ਵਾਪਸ ਆ ਰਿਹਾ, ਮੇਰੇ ਆਉਣ ਤੋਂ ਪਹਿਲਾਂ ਸਾਰੇ ਸੰਸਾਰ ਵਿੱਚ ਇਹ ਖੁਸ਼ਖਬਰੀ ਸੁਣਾਓ ਕਿ ਹੁਣ ਤੁਹਾਡੇ ਪਾਪਾਂ ਦੀ ਮਾਫੀ ਹੈ ਔਰ ਉਹ ਪ੍ਰਭੂ ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ ਹੈ। ਉਹਨੇ ਸਾਡੇ ਲਈ ਆਪਣਾ ਲਹੂ ਬਹਾਇਆ ਹੈ। ਇਹ ਬਹੁਤ ਅੱਛੀ ਗੁੱਡ ਨਿਊਜ਼ ਹੈ, ਹਾਲੇਲੂਇਆ, ਕਿ ਉਹ ਮੇਰੇ ਲਈ, ਤੁਹਾਡੇ ਲਈ ਮਾਰੇ ਗਏ, ਦੱਬੇ ਗਏ, ਜੀ ਉੱਠੇ। ਹਾਲੇਲੂਇਆ। ਔਰ ਮੈਂ ਚਾਹੁੰਦਾ ਹਾਂ ਤੁਹਾਡੇ ਜੀਵਨ ਵਿੱਚ ਉਹਦਾ ਜਨਮ ਹੋਵੇ। ਹਾਲੇਲੂਇਆ। ਔਰ ਉਹ ਤਦ ਹੋਵੇਗਾ ਜਦ ਯੀਸ਼ੂ ਮਸੀਹ ਨੂੰ ਤੁਸੀਂ ਆਪਣਾ ਉੱਧਾਰ ਕਰਤਾ, ਮੁਕਤੀਦਾਤਾ ਕਰਕੇ ਕਬੂਲ ਕਰੋਗੇ, ਆਪਣੇ ਪਾਪਾਂ ਤੋਂ ਤੌਬਾ ਕਰੋਗੇ ਔਰ ਆਪਣਾ ਜੀਵਨ ਪ੍ਰਭੂ ਨੂੰ ਦਿਓਗੇ। ਹਾਲੇਲੂਇਆ। ਉਹ ਤੁਹਾਡੇ ਜੀਵਨ ਚ ਆਵੇਗਾ, ਤੁਹਾਨੂੰ ਆਪਣੀ ਸ਼ਾਂਤੀ ਦੇਵੇਗਾ, ਤੁਹਾਨੂੰ ਆਪਣੀ ਬਰਕਤ ਦੇਵੇਗਾ। ਪ੍ਰਭੂ ਦੇ ਨਾਮ ਦੀ ਮਹਿਮਾ ਹੋਵੇ। ਔਰ ਅਸੀਂ ਕੱਲ੍ਹ ਦੀ ਮੀਟਿੰਗ ਦੇ ਲਈ, ਯਾਨੀ ਕਿ ਸਵੇਰ ਦੀ ਮੀਟਿੰਗ ਦੇ ਲਈ ਪੂਰੀ ਤਿਆਰੀ ਦੇ ਨਾਲ ਹਾਂ। ਕੱਲ੍ਹ ਸਭ ਦਾ welcome ਹੈ। ਹਾਲੇਲੂਇਆ। ਜਿੰਨੇ ਇਸ ਵੀਡੀਓ ਨੂੰ ਦੇਖਣ ਸੁਣਨ, ਉਹ ਸਵੇਰੇ ਜ਼ਰੂਰ ਟਾਈਮ ਦੇ ਨਾਲ ਠੀਕ ਗਿਆਰਾਂ ਵਜੇ ਪਹੁੰਚਣ ਔਰ ਆ ਕੇ ਆ, ਚਾਹ ਪਕੌੜਾ ਖਾਣ। ਉਸ ਤੋਂ ਬਾਅਦ ਬੰਦਗੀ ਹੋਵੇਗੀ, ਪ੍ਰਭੂ ਦੀ ਮਹਿਮਾ ਕਰਾਂਗੇ ਨੱਚ ਕੇ, ਗਾ ਕੇ ਔਰ ਸੁਸਮਾਚਾਰ ਦੇ ਪ੍ਰਚਾਰ ਦੇ ਨਾਲ। ਔਰ ਜਿੰਨੇ ਵੀ ਸਾਡੇ ਗੈਸਟ ਆਉਣਗੇ, ਉਹਨਾਂ ਦਾ welcome ਹੈ ਹੁਣ ਤੋਂ ਹੀ। ਔਰ ਉਸ ਤੋਂ ਬਾਅਦ ਸਭ ਦੇ ਲਈ ਖਾਣੇ ਦਾ ਇੰਤਜ਼ਾਮ ਹੈ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ। So God bless you, God with you. Amen, amen.
Amen.
ਇੱਕ ਵਾਰੀ ਫਿਰ ਚਰਚ ਵੱਲ ਦਿਖਾਈਏ ਪੂਰੀ ਤਿਆਰੀ ਦੇ ਨਾਲ। Hallelujah, hallelujah, amen. Yes, amen. Okay, hallelujah, praise the Lord. Okay, ਜੈ ਮਸੀਹ ਕੀ ਸਭ ਨੂੰ, ਖੁਦਾ ਬਰਕਤ ਦੇ। God bless you.